ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਸਤਿਕਾਰਯੋਗ ਸਾਥੀਓ, ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਇੱਕ ਸਾਥੀਓ ਕਨਫਰਮ ਕਰ ਦਿਓ ਵੀ ਜਿਹੜੀ ਆਵਾਜ਼ ਹੈ ਉਹ ਲਾਈਵ ਦੇ ਵਿੱਚ ਸਹੀ ਤਰੀਕੇ ਨਾਲ ਆ ਰਹੀ ਹੈ, ਕਮੈਂਟ ਕਰਕੇ ਦੱਸ ਦਿਓ।
ਬਿਲਕੁਲ ਸਹੀ ਹੈ।
ਸਾਥੀਓ, ਤਾਂ ਅੱਜ ਜਿਹੜੇ ਆਪਾਂ ਉਨਾਹਠ ਸੌ ਚੁਰਾਨਵੇਂ ਤੇ ਤੇਈ ਸੌ ਚੌਂਹਠ ਭਰਤੀ ਦੇ ਸੰਬੰਧੀ ਲਾਈਵ ਹੋਏ ਆ, ਤਾਂ ਅੱਜ ਜਿਹੜੀ ਗੱਲਬਾਤ ਕਰਦੇ ਆ ਆਪਾਂ, ਗੱਲਬਾਤ ਇੱਥੋਂ ਸ਼ੁਰੂ ਕਰਦੇ ਆ ਵੀ ਆਪਣੇ ਜਿਹੜਾ ਹੈ ਤੇਈ ਸੌ ਚੌਂਹਠ ਦੀ, ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵੀ ਜਿਹੜੀ ਲਿਸਟ ਹੈ ਪਿਛਲੇ ਦਿਨੀ ਪੈ ਗਈ ਸੀਗੀ ਤੇ ਸਟੇਸ਼ਨ ਚੁਆਇਸ ਨੂੰ ਲੈ ਕੇ ਜਿਹੜਾ ਆਪਾਂ ਨੂੰ ਇਹ ਕਿਹਾ ਜਾ ਰਿਹਾ ਸੀ ਵੀ ਜਿਹੜਾ ਸਟੇਸ਼ਨ ਚੁਆਇਸ ਦਾ ਲੈਟਰ ਹੈ ਅੱਜ ਪੈ ਜਾਵੇਗਾ, ਤਾਂ ਉਹ ਜਿਹੜਾ ਅੱਜ ਤੁਸੀਂ ਸਾਰਿਆਂ ਨੇ ਗਰੁੱਪਾਂ ਦੇ ਵਿੱਚ ਸਾਈਟ ਤੇ ਵੇਖ ਲਿਆ ਵੀ ਜਿਹੜਾ ਸਟੇਸ਼ਨ ਚੁਆਇਸ ਦਾ ਲੈਟਰ ਹੈ ਉਹ ਤੇਈ ਸੌ ਚੌਂਹਠ ਦਾ ਆ ਗਿਆ ਹੈ। ਤਾਂ ਹੁਣ ਉਨਾਹਠ ਸੌ ਚੁਰਾਨਵੇਂ ਦੇ ਮਨ ਦੇ ਵਿੱਚ ਸਭ ਤੋਂ ਪਹਿਲਾਂ ਜਿਹੜਾ ਸਵਾਲ ਆ ਰਿਹਾ ਵੀ ਉਹ ਇਹ ਹੈਗਾ ਵੀ ਉਨਾਹਠ ਸੌ ਚੁਰਾਨਵੇਂ ਦੀ ਲਿਸਟ ਹੈ ਜਿਹੜੀ ਉਹ ਕਦੋਂ ਜਾਰੀ ਹੋਵੇਗੀ। ਤਾਂ ਸਾਥੀਓ, ਅੱਜ ਮੈਂ ਲਗਭਗ ਅਸੀਂ ਸਾਰੇ ਸਾਥੀ ਜਿਹੜੇ ਇੱਥੇ ਚੰਡੀਗੜ੍ਹ ਸੀਗੇ, ਜਿਹੜੇ ਜਿਹੜੇ ਵੀ ਅਧਿਕਾਰੀਆਂ ਨਾਲ ਅਸੀਂ ਨੇ ਲੱਗਿਆ ਸਾਨੂੰ ਵੀ ਮੀਟਿੰਗਾਂ ਕਰਨੀਆਂ ਚਾਹੀਦੀਆਂ ਨੇ, ਅਸੀਂ ਉਹਨਾਂ ਉਹਨਾਂ ਕੋਲ ਗਏ। ਸਭ ਤੋਂ ਪਹਿਲਾਂ ਜਿਹੜਾ ਇੱਕ ਐਕਸ ਸਰਵਿਸਮੈਨ ਦਾ ਕੇਸ ਸੀਗਾ, ਜਿਹੜੀ ਉਹਦੀ ਕੰਟੈਂਪਟ ਲੱਗੀ ਹੋਈ ਸੀਗੀ, ਸੀਐਮ ਫਾਈਲ ਕਰੀ ਸੀਗੀ ਉਹਨਾਂ ਨੇ, ਤਾਂ ਉਸ ਦੇ ਸੰਬੰਧ ਵਿੱਚ ਤੁਹਾਨੂੰ ਆਡੀਓ ਦੇ ਮਾਧਿਅਮ ਰਾਹੀਂ ਵੀ ਸਾਰੀ ਜਾਣਕਾਰੀ ਦਿੱਤੀ ਦੇ ਦਿੱਤੀ ਗਈ ਸੀ। ਇੱਕ ਵਾਰ ਇੱਕ ਵਾਰ ਫਿਰ ਦੁਬਾਰਾ ਦੱਸ ਦਿੰਦੇ ਆ ਵੀ ਉਸ ਦੇ ਵਿੱਚ ਜਿਹੜਾ ਹੈ ਉਹਨਾਂ ਨੇ ਸੀਐਮ ਲਾਈ ਸੀ ਵੀ ਜਿਹੜੇ ਪੁਰਾਣੇ ਆਰਡਰ ਨੇ ਉਹ ਫੋਲੋ ਨਹੀਂ ਕੀਤੇ ਗਏ। ਤਾਂ ਜੱਜ ਸਾਹਿਬ ਨੇ ਉਹਨਾਂ ਨੂੰ ਡਿਪਾਰਟਮੈਂਟ ਨੂੰ ਕਿਹਾ ਵੀ ਤੁਸੀਂ ਨੇ ਇਹ ਜਿਹੜੇ ਆਰਡਰ ਨੇ ਫੋਲੋ ਕਿਉਂ ਨਹੀਂ ਕੀਤੇ। ਤਾਂ ਡਿਪਾਰਟਮੈਂਟ ਵੱਲੋਂ ਇਹ ਰਿਪਲਾਈ ਸੀਗਾ ਵੀ ਅਸੀਂ ਜਿਹੜਾ ਹੈ ਇਸ ਨੂੰ ਅੱਗੇ ਚੈਲੰਜ ਕਰਾਂਗੇ, ਅਸੀਂ ਐਲਪੀਏ ਫਾਈਲ ਕਰਾਂਗੇ। ਤਾਂ ਜੱਜ ਸਾਹਿਬ ਨੇ ਇਹ ਕਿਹਾ ਵੀ ਤੁਸੀਂ ਹੁਣ ਤੱਕ ਫਾਈਲ ਜਿਹੜੀ ਹੈ ਐਲਪੀਏ ਫਾਈਲ ਕਿਉਂ ਨਹੀਂ ਕੀਤੀ। ਤਾਂ ਉਹਨਾਂ ਨੇ ਚਲੋ ਜੋ ਵੀ ਬਹਾਨੇ ਲਾਏ ਜਾਂ ਕਿਵੇਂ ਵੀ ਸੀਗਾ, ਜੋ ਵੀ ਉਹਨਾਂ ਨੇ ਆਪਦਾ ਰਿਪਲਾਈ ਦਿੱਤਾ। ਉਸ ਤੋਂ ਬਾਅਦ ਉਹਨਾਂ ਨੂੰ ਜੱਜ ਸਾਹਿਬ ਨੇ ਕਿਹਾ ਵੀ ਤੁਸੀਂ ਹਫਤੇ ਦੇ ਅੰਦਰ ਅੰਦਰ ਜਿਹੜੀ ਹੈ ਐਲਪੀਏ ਫਾਈਲ ਕਰੋ ਤੇ ਜਿਹੜਾ ਅੱਗੇ ਦਾ ਜਿਹੜਾ ਸਾਨੂੰ ਰਿਪਲਾਈ ਪੇਸ਼ ਕਰੋ। ਤਾਂ ਉਹਦੀ ਤਰੀਕ ਵੀ ਤੁਸੀਂ ਨੇ ਵੇਖਿਆ ਵੀ ਤੀਹ ਜਨਵਰੀ ਜਿਹੜੀ ਮਿਲੀ ਹੈ। ਤਾਂ ਉਸ ਦੇ ਸੰਬੰਧ ਵਿੱਚ ਆਪਾਂ ਨੂੰ ਸਭ ਤੋਂ ਪਹਿਲਾਂ ਖਤਰਾ ਜਿਹੜਾ ਹੁੰਦਾ ਉਹ ਇਹ ਸੀਗਾ ਵੀ ਕਿਸੇ ਤਰ੍ਹਾਂ ਦੀ ਸਟੇ ਵਗੈਰਾ ਤਾਂ ਨਹੀਂ ਹੁੰਦੀ, ਤਾਂ ਉਹ ਨਹੀਂ ਹੈਗਾ ਉਸ ਤਰ੍ਹਾਂ ਦਾ ਕੁਝ ਵੀ। ਤਾਂ ਦੂਸਰੀ ਗੱਲ ਫਿਰ ਜਿਹੜੀ ਅਸੀਂ ਭਰਤੀ ਬੋਰਡ ਆਪਣੇ ਇੱਥੇ ਆਏ ਸੀਗੇ, ਉੱਥੇ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਸੀਗਾ ਵੀ ਅੱਜ ਜਾਂ ਕੱਲ ਜਿਹੜਾ ਉਨਾਹਠ ਸੌ ਚੁਰਾਨਵੇਂ ਦੀ ਲਿਸਟ ਜਿਹੜੀ ਜਾਰੀ ਕਰ ਦਿੱਤੀ ਜਾਵੇਗੀ। ਅੱਜ ਹੁਣ ਆਪਾਂ ਨੂੰ ਪਤਾ ਵੀ ਨਹੀਂ ਹੋਈ, ਤਾਂ ਇਹਦਾ ਮਤਲਬ ਹੈ ਵੀ ਕੱਲ ਹੈ ਜਿਹੜੀ ਲਗਭਗ ਲਗਭਗ ਉਮੀਦ ਹੈ ਵੀ ਸੌ ਪਰਸੈਂਟ ਜਿਹੜੀ ਕੱਲ ਲਿਸਟ ਹੈ ਜਿਹੜੀ ਆਪਣੀ ਉਹ ਆ ਜਾਵੇਗੀ। ਉਸ ਤੋਂ ਬਾਅਦ ਜਿਹੜਾ ਅਸੀਂ ਡੀਪੀਆਈ ਦਫ਼ਤਰ ਗਏ, ਜਿੱਥੇ ਤੇਈ ਸੌ ਚੌਂਹਠ ਦੇ ਸਟੇਸ਼ਨ ਦੇ ਸੰਬੰਧੀ ਜਿਹੜੀ ਗੱਲਬਾਤ ਕੀਤੀ ਗਈ, ਤਾਂ ਇੱਕ ਵਾਰ ਤਾਂ ਲੱਗਿਆ ਕਿ ਅੱਜ ਜਿਹੜਾ ਹੈ ਉਹ ਸਟੇਸ਼ਨ ਚੋਇਸ ਦਾ ਜਿਹੜਾ ਲੈਟਰ ਹੈ ਉਹ ਨਹੀਂ ਆਵੇਗਾ, ਪਰ ਫਿਰ ਵੀ ਕਾਫੀ ਗੱਲਬਾਤ ਕਰਨ ਤੋਂ ਬਾਅਦ ਜਾਂ ਕਹਿ ਲਓ ਸਾਰਿਆਂ ਨਾਲ ਰਾਬਤਾ ਕਾਇਮ ਕਰਨ ਤੋਂ ਬਾਅਦ ਜਿਹੜਾ ਉਹ ਲੈਟਰ ਤੁਸੀਂ ਨੇ ਵੇਖਿਆ, ਉਹ ਬਾਕੀ ਦੀ ਜਾਣਕਾਰੀ ਤੁਹਾਨੂੰ ਸਾਰੇ ਹਰਜੀਤ ਸਰ ਦੱਸਣਗੇ, ਜਿਵੇਂ ਵੀ ਹੋਇਆ, ਜੋ ਵੀ ਸਿਸਟਮ ਸੀਗਾ। ਤਾਂ ਹੁਣ ਇੱਕ ਵਾਰ ਤੁਹਾਨੂੰ ਸਾਰਿਆਂ ਨੂੰ ਇੱਕ ਇਹ ਅਪੀਲ ਹੈਗੀ ਆ ਵੀ ਸ਼ਾਂਤੀ ਤੇ ਹੌਸਲਾ, ਸਬਰ ਤੇ ਏਕਾ ਬਣਾ ਕੇ ਰੱਖੋ। ਜਿਹੜੇ ਆਪਾਂ ਆਪਸ ਦੇ ਵਿੱਚ ਉਲਝਦੇ ਆ, ਗਰੁੱਪਾਂ ਦੇ ਵਿੱਚ ਆ, ਉਹਨਾਂ ਤੋਂ ਥੋੜੀ ਦੂਰੀ ਬਣਾ ਕੇ ਰੱਖੋ, ਕਿਉਂਕਿ ਹੁਣ ਆਪਾਂ ਨੂੰ ਜਿੱਥੇ ਵੀ ਇਹ ਲੱਗਦਾ ਹੋਇਆ ਕਿ ਆਪਣਾ ਜਿਹੜਾ ਕੰਮ ਨਹੀਂ ਹੋਇਆ, ਉੱਥੇ ਫਿਰ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਆਪਾਂ ਕੀ ਕਰਦੇ ਹੁੰਦੇ ਆ ਜਾਂ ਕਿਵੇਂ ਕਰਨਾ ਹੈ। ਤਾਂ ਇੱਕ ਵਾਰ ਜਿਹੜਾ ਜਿੰਨੇ ਦਿਨ ਤੱਕ ਸਟੇਸ਼ਨ ਚੁਆਇਸ ਤੇਈ ਸੌ ਚੌਂਹਠ ਦੀ ਨਹੀਂ ਹੁੰਦੀ, ਉਸ ਤੋਂ ਬਾਅਦ ਹੀ ਜਿਹੜੀ ਹੈ ਸਟੇਸ਼ਨ ਉਨਾਹਠ ਸੌ ਚੁਰਾਨਵੇਂ ਦੀ ਸਟੇਸ਼ਨ ਚੁਆਇਸ ਜਿਹੜੀ ਓਪਨ ਹੋਵੇਗੀ। ਤੇ ਅੱਜ ਜਿਹੜੀ ਫਿਲਹਾਲ ਦੀ ਘੜੀ ਤੁਹਾਨੂੰ ਇਹੀ ਹੈ ਜਾਣਕਾਰੀ ਹੈਗੀ ਹੈ ਵੀ ਜਿਹੜੀ ਆਪਣੀ ਸਿਲੈਕਸ਼ਨ ਲਿਸਟ ਹੈ ਉਹਦੀ ਪੂਰੀ ਉਮੀਦ ਹੈ ਵੀ ਕੱਲ ਹੈ ਜਿਹੜੀ ਉਹ ਆਪਾਂ ਨੂੰ ਦੇਖਣ ਨੂੰ ਮਿਲੇਗੀ। ਇਸ ਤੋਂ ਬਾਅਦ ਜਿਹੜੀ ਅਗਲੀ ਜਾਣਕਾਰੀ ਹਰਜੀਤ ਭਾਈ ਸਾਂਝੀ ਕਰਨਗੇ।
ਸਤਿਕਾਰਯੋਗ ਸਾਥੀਓ, ਜਿਵੇਂ ਕਿ ਬਾਈ ਨੇ ਹੈਗੀ ਜਿਹੜੀ ਜਾਣਕਾਰੀ ਤਕਰੀਬਨ ਸਾਰੀ ਸਾਂਝੀ ਕਰੀ ਲਈ ਹੈਗੀ। ਸੋ ਕਮੈਂਟ ਵੀ ਦੇਖ ਰਹੇ ਸੀਗੇ ਸਾਥੀਆਂ ਦੇ, ਪੋਜ਼ਿਟਿਵ ਵੀ ਹੈ ਜਿਹੜਾ ਕਮੈਂਟ ਆ ਰਹੇ ਨੇਗੇ, ਨੈਗੇਟਿਵ ਜਿਹੜੇ ਕਮੈਂਟ ਵੀ ਆ ਰਹੇ ਨੇਗੇ। ਸੋ ਅੱਜ ਦੀ ਜੇ ਮੈਂ ਗੱਲ ਕਰਾਂ, ਸ਼ੁਰੂਆਤ ਹੁੰਦੀ ਹੈਗੀ, ਕੰਟੈਂਪਟ ਲੱਗੀ ਸੀਗੀ, ਸਾਡੇ ਸਾਥੀ ਜਿਹੜਾ ਕੋਰਟ ਵੀ ਗਏ ਨੇਗੇ, ਉਸ ਦੀ ਜਾਣਕਾਰੀ ਵੀ ਜਿਹੜਾ ਬਾਈ ਨੇ ਸਾਂਝੀ ਕਰ ਲਈ ਹੈਗੀ ਸਾਰੇ ਸਾਥੀਆਂ ਨਾਲ। ਤੇ ਇਸ ਤੋਂ ਬਾਅਦ ਭਰਤੀ ਬੋਰਡ ਵੀ ਗਏ ਸੀਗੇ, ਉਸ ਬਾਰੇ ਵੀ ਉਨਾਹਠ ਸੌ ਚੁਰਾਨਵੇਂ ਦੀਆਂ ਜਿਹੜੀਆਂ ਸਿਲੈਕਸ਼ਨ ਲਿਸਟਾਂ ਨੇਗੀਆਂ, ਉਸ ਬਾਰੇ ਵੀ ਜਿਹੜੀ ਜਿਹੜੀ ਜਾਣਕਾਰੀ ਹੈ ਬਾਈ ਨੇ ਸਾਂਝੀ ਕਰ ਲਈ ਹੈਗੀ ਕਿ ਪੂਰੀ ਪੋਸਿਬਿਲਿਟੀ ਹੈਗੀ ਕਿ ਕੱਲ ਨੂੰ ਉਨਾਹਠ ਸੌ ਚੁਰਾਨਵੇਂ ਦੀ ਜਿਹੜੀਆਂ ਸਿਲੈਕਸ਼ਨ ਲਿਸਟਾਂ ਨੇਗੀਆਂ ਉਹ ਆਪਾਂ ਨੂੰ ਦੇਖਣ ਨੂੰ ਜ਼ਰੂਰ ਮਿਲਣਗੀਆਂ। ਸੋ ਇਸ ਤੋਂ ਬਾਅਦ ਡੀਪੀਆਈ ਅਧਿਕਾਰੀ ਨਾਲ ਵੀ ਮੀਟਿੰਗ ਕੀਤੀ ਗਈ ਔਰ ਜੇ ਮੈਂ ਕਲੀਅਰ ਕੱਟ ਗੱਲ ਕਰਾਂ ਤਾਂ ਜਿਹੜਾ ਅੱਜ ਸਾਨੂੰ ਸਟੇਸ਼ਨ ਚੁਆਇਸ ਦਾ ਜਿਹੜਾ ਨੋਟੀਫਿਕੇਸ਼ਨ ਦੇਖਣ ਨੂੰ ਮਿਲਿਆਗਾ, ਉਹ ਨੋਟੀਫਿਕੇਸ਼ਨ ਜਿਹੜਾ ਅੱਜ ਨਹੀਂ ਆਉਣਾ ਸੀਗਾ, ਉਹ ਆਉਣਾ ਸੀਗਾ ਪਰਸੋਂ ਨੂੰ। ਔਰ ਇਹ ਤਰੀਕਾ ਸਾਨੂੰ ਪਤਾ ਲੱਗ ਗਈਆਂ ਸੀਗੀਆਂ ਕਿ ਸੋਮਵਾਰ ਔਰ ਮੰਗਲਵਾਰ ਨੂੰ ਸਟੇਸ਼ਨ ਚੁਆਇਸ ਹੋਣੀ ਹੈਗੀ ਤੇਈ ਸੌ ਚੌਂਹਠ ਭਰਤੀ। ਇਹਦੇ ਪਿੱਛੇ ਇੱਕ ਰੀਜ਼ਨ ਹੈਗਾ ਕਿਉਂ ਹੈਗਾ ਜਿਹੜਾ ਥੋੜਾ ਲੇਟ ਆ ਜਿਹੜੀ ਸਾਡੀ ਸਟੇਸ਼ਨ ਚੁਆਇਸ ਹੋ ਰਹੀ ਹੈਗੀ, ਕਿਉਂਕਿ ਵਰਟੀਕਲ ਹੋਇਆਗਾ, ਉਸ ਦੀਆਂ ਜਿਹੜੀਆਂ ਹਦਾਇਤਾਂ ਨੇਗੀਆਂ ਉਹ ਵੀ ਹੈ ਜਿਹੜਾ ਜਲਦੀ ਹੈ ਜਿਹੜਾ ਸਾਨੂੰ ਦੇਖਣ ਨੂੰ ਮਿਲਣਗੀਆਂ। ਸੋ ਪਰਸੋਂ ਨੂੰ ਆਪਣਾ ਜਿਹੜੀ ਸਟੇਸ਼ਨ ਚੁਆਇਸ ਨੂੰ ਲੈ ਕੇ ਨੋਟੀਫਿਕੇਸ਼ਨ ਆਉਣਾ ਸੀਗਾ, ਅੱਜ ਇੱਕ ਵਾਰੀ ਸਾਨੂੰ ਹੈ ਜਿਹੜਾ ਜਵਾਬ ਦੇ ਦਿੱਤਾ ਸੀਗਾ ਕਿ ਅੱਜ ਕੋਈ ਨੋਟੀਫਿਕੇਸ਼ਨ ਨਹੀਂ ਆਉਣਾ।
ਲਗਾਤਾਰ ਜਿਹੜੇ ਸਾਥੀ ਇੱਥੇ ਵੀ ਵਰਕ ਕਰਦੇ ਰਹੇ ਨੇਗੇ, ਤਿੰਨੇ ਅਸੀਂ ਤੁਹਾਡੇ ਸਾਹਮਣੇ ਬੈਠਾਂਗੇ, ਬਾਈ ਹੀਰਾ ਸਾਡੇ ਨਾਲ ਰਹੇ ਨੇਗੇ, ਨਾਲ ਨੇ ਹੁਣ ਵੀ, ਤੇ ਇੱਥੇ ਅਸੀਂ ਵਰਕ ਕਰਦੇ ਰਹਾਂਗੇ। ਤੇ ਇਹਦੇ ਨਾਲ ਨਾਲ ਆ ਜਿਹੜਾ ਵਰਕ ਹੈਗਾ, ਲਿਸਟਾਂ, ਜਿਹੜਾ ਅੱਜ ਦਾ ਇਹ ਨੋਟੀਫਿਕੇਸ਼ਨ ਆ, ਮੈਂ ਕਿਤੇ ਨਾ ਕਿਤੇ ਇਸ ਦਾ ਜਿਹੜਾ ਕ੍ਰੈਡਿਟ ਹੈਗਾ ਇਹ ਬਾਈ ਬੱਗੇ ਖੜਾਲ ਨੂੰ ਦੇਣਾ ਚਾਹਾਂਗਾ, ਕਿਉਂਕਿ ਲਗਾਤਾਰ ਉਹ ਸਾਥੀ ਮੰਤਰੀ ਸਾਹਿਬ ਦੇ ਸੰਪਰਕ 'ਚ ਰਹੇ ਨੇਗੇ। ਜਿੰਨੇ ਅਸੀਂ ਇੱਥੇ ਗੇੜੇ ਦਿੰਦੇ ਰਹਾਂਗੇ, ਭਾਵੇਂ ਡੀਪੀਆਈ ਹੋਵੇ, ਭਾਵੇਂ ਭਰਤੀ ਬੋਰਡ ਹੋਵੇ ਜਾਂ ਸੈਕਟਰੀ ਉੱਥੇ ਐਜੂਕੇਸ਼ਨ ਸੈਕਟਰੀ ਨੂੰ ਮਿਲਣ ਜਾਣਾ ਹੋਵੇ, ਲਗਾਤਾਰ ਜਿੱਥੇ ਅਸੀਂ ਇੱਥੇ ਗੇੜੇ ਦਿੰਦੇ ਰਹਾਂਗੇ ਤਾਂ ਉਹ ਬਾਈ ਘਰੇ ਬੈਠਾ ਫੋਨ ਤੇ ਰਾਬਤਾ ਬਣਾ ਕੇ ਰੱਖਿਆ ਗਿਆ ਉਹਨਾਂ ਨੇ ਮਾਨਯੋਗ ਸਿੱਖਿਆ ਮੰਤਰੀ ਨਾਲ। ਜਿੱਥੇ ਸਾਨੂੰ ਇਹ ਕਿਹਾ ਗਿਆ ਸੀਗਾ ਕਿ ਜਿਹੜਾ ਨੋਟੀਫਿਕੇਸ਼ਨ ਹੈਗਾ ਉਹ ਪਰਸੋਂ ਨੂੰ ਪੈਣਾ ਹੈਗਾ, ਸਟੇਸ਼ਨ ਚੁਆਇਸ ਹੈ ਜਿਹੜੀ ਸੋਮਵਾਰ ਮੰਗਲਵਾਰ ਨੂੰ ਹੋਣੀ ਹੈਗੀ। ਅਸੀਂ ਨੇ ਇਹ ਗੱਲਾਂ ਕਹਿ ਦਿੱਤੀਆਂ ਸੀ ਕਿ ਆਹ ਆਹ ਚੀਜ਼ ਹੋਣੀ ਹੈਗੀ, ਪਰ ਇੱਕ ਦਬਾਅ ਬਣਾਇਆ ਗਿਆ, ਦਬਾਅ ਲਾ ਲਓ ਜਾਂ ਉੱਥੇ ਵਾਰ-ਵਾਰ ਜਿਹੜਾ ਮੰਤਰੀ ਸਾਹਿਬ ਨੂੰ ਰਿਕੁਐਸਟ ਲਾ ਲਓ, ਵਾਰ-ਵਾਰ ਜਿਹੜਾ ਸਾਡੇ ਸਾਥੀ ਵੱਲੋਂ ਕੀਤੀ ਗਈ ਹੈ ਕਿ ਬੱਗਾ ਖੜਾਲ ਜੀ ਵੱਲੋਂ, ਕਿਉਂਕਿ ਮੈਨੂੰ ਲੱਗਦਾ ਹੈ ਵੀ ਇਹ ਗੱਲਾਂ ਕਹਿਣੀਆਂ ਚਾਹੀਦੀਆਂ ਨੇਗੀਆਂ। ਆਪਾਂ ਕਮੈਂਟ ਕਰਨ ਦੇ ਮਿੰਟ ਮਾਰ ਦਿਆਂਗੇ ਕਿ ਆਹ ਬੰਦਾ ਸਹੀ ਨਹੀਂ ਕੰਮ ਕਰ ਰਿਹਾ ਹੈਗਾ ਜਾਂ ਆਹ ਬੰਦਾ ਸਹੀ ਨਹੀਂ ਕੰਮ ਕਰ ਰਿਹਾ ਹੈਗਾ ਜਾਂ ਇਹਦਾ ਦੋਸ਼ ਹੈ, ਇਹਦਾ ਦੋਸ਼ ਹੈਗਾ। ਤਾਂ ਜਿੱਥੇ ਮੈਨੂੰ ਲੱਗਦਾ ਹੈਗਾ ਵੀ ਜੇ ਕੋਈ ਸਾਥੀ ਸਹੀ ਹੈਗਾ ਤਾਂ ਉਹਦੀ ਜਿਹੜੀ ਪ੍ਰਸ਼ੰਸਾ ਆਪਾਂ ਨੂੰ ਕਰਨੀ ਬਣਦੀ ਹੈਗੀ। ਔਰ ਜਿਹੜਾ ਅੱਜ ਦਾ ਨੋਟੀਫਿਕੇਸ਼ਨ ਹੈਗਾ ਇਹ ਕਿਤੇ ਨਾ ਕਿਤੇ ਸਾਥੀ ਦੇ ਜਿਹੜਾ ਹੈਗਾ ਦਬਾਅ ਕਰਕੇ ਜਾਂ ਜਿਵੇਂ ਵੀ ਲਾ ਲਓ, ਅੱਜ ਦਾ ਜਿਹੜਾ ਸਾਨੂੰ ਨੋਟੀਫਿਕੇਸ਼ਨ ਦੇਖਣ ਨੂੰ ਮਿਲਿਆ ਹੈਗਾ। ਇੱਕ ਵਾਰੀ ਸਾਨੂੰ ਇਹ ਜਵਾਬ ਮਿਲ ਗਿਆ ਸੀਗਾ ਕਿ ਜਿਹੜਾ ਹੈਗਾ ਇਹ ਨੋਟੀਫਿਕੇਸ਼ਨ ਨਹੀਂ ਪੈਣਾ ਗਾ, ਇਹ ਵੀਰਵਾਰ ਨੂੰ, ਪਰਸੋਂ ਨੂੰ ਪੈਣਾ ਸੀਗਾ, ਜੁਮੇ ਨੂੰ ਪੈਣਾ ਸੀਗਾ, ਸੋਮਵਾਰ ਦੀ ਜਿਹੜੀ ਸਟੇਸ਼ਨ ਪ੍ਰੈਸ ਹੋਣੀ ਸੀਗੀ। ਸੋ ਅੱਜ ਜਿਹੜਾ ਸਾਨੂੰ ਉਹ ਚੀਜ਼ ਦੇਖਣ ਨੂੰ ਵੀ ਮਿਲੀ ਹੈਗੀ ਕਿ ਚਲੋ ਆਪਾਂ ਇਹ ਨਹੀਂ ਕਹਿ ਸਕਦੇ ਕਿ ਇਹਨਾਂ ਵਿੱਚ ਤਿੰਨ ਚਾਰ ਦਿਨ ਹੋ ਗਏ ਜਾਂ ਡੰਗ ਟਪਾਊ ਹੋ ਗਿਆ ਜਾਂ ਲੋਲੀਪੌਪ ਦੇਤਾ। ਜਿਹੜੇ ਇਹ ਕਮੈਂਟ ਕਰ ਰਹੇ ਨੇਗੇ ਜਾਂ ਜਿਨ੍ਹਾਂ ਦੀ ਇਹ ਸੋਚ ਹੈਗੀ ਕਿ ਡੰਗ ਟਪਾਊ ਹੈਗਾ ਜਾਂ ਲੋਲੀਪੌਪ ਦਿੱਤਾ ਸਰਕਾਰ ਨੇ, ਜਾਂ ਇਸ ਤੋਂ ਬਾਅਦ ਹੈਗਾ ਜਿਹੜਾ ਸਤਾਈ ਅਠਾਈ ਨੂੰ ਇਹਨਾਂ ਨੇ ਫੇਰ ਨਹੀਂ ਕੁਝ ਕਰਨਾ ਹੈਗਾ। ਸੋ ਉਹਨਾਂ ਸਾਥੀਆਂ ਨੂੰ ਬੇਨਤੀ ਹੈਗੀ ਕਿ ਭਾਈ ਠੰਡ ਜ਼ਿਆਦਾ ਹੈਗੀ, ਤੁਸੀਂ ਘਰਾਂ 'ਚ ਬੈਠੇ ਹੋ, ਤੁਸੀਂ ਘਰਾਂ 'ਚ ਬੈਠੇ ਹੋਗੇ, ਤੁਹਾਡੇ ਜਿਹੜਾ ਹੈਗਾ ਇਹ ਵਿਚਾਰ ਤੁਸੀਂ ਤਾਂ ਕਹਿ ਲੈਂਦੇ ਹੋਗੇ ਕਿ ਐਂ ਹੋ ਰਿਹਾ, ਐਂ ਹੋ ਰਿਹਾ ਹੈਗਾ। ਇੱਥੇ ਆ ਕੇ ਵਰਕ ਕਰਨਾ, ਇੱਥੇ ਆ ਕੇ ਖੱਜਲ ਖਵਾਰ ਹੋਣਾ, ਇੱਥੇ ਆ ਕੇ ਸਵੇਰ ਦੀ ਰੋਟੀ ਹੈ ਜਿਹੜੀ ਦੋ ਤਿੰਨ ਵਜੇ ਖਾਣੀ, ਇੱਥੇ ਆ ਕੇ ਭੱਜਣਾ ਨੱਠਣਾ, ਇੱਥੇ ਭੁੱਖੇ ਪਿਆਸੇ ਰਹਿਣਾ, ਉਹ ਜਿਹੜਾ ਦਰਦ ਆ ਉਹ ਸਾਨੂੰ ਪਤਾ ਹੈਗਾ। ਜਦੋਂ ਤੁਸੀਂ ਇਹੋ ਜਿਹੇ ਕਮੈਂਟ ਕਰਦੇ ਹੋਗੇ ਜਾਂ ਤੁਸੀਂ ਗਰੁੱਪਾਂ ਦੇ ਵਿੱਚ ਇਹੋ ਜਿਹੀਆਂ ਗੱਲਾਂ ਕਰਦੇ ਹੋ, ਉਦੋਂ ਫੀਲ ਹੁੰਦਾ ਹੈਗਾ ਵੀ ਯਾਰ ਕਿੰਨਾ ਪਾਸੇ ਤੁਰੇ ਫਿਰਦੇ ਆਂਗੇ, ਕਿੰਨਾ ਵਾਸਤੇ ਤੁਰੇ ਫਿਰਦੇ ਆਂਗੇ। ਇਹਨਾਂ ਨੇ ਚੱਕ ਕੇ ਮਿੰਟਾਂ 'ਚ ਇਹ ਗੱਲ ਕਹਿ ਦੇਣੀ ਹੁੰਦੀ ਹੈਗੀ, ਇਹ ਤਾਂ ਇਹ ਹੈ ਕਿ ਤੁਹਾਡੇ ਮਤਲਬ ਜਿਹੜਾ ਹੈਗਾ ਖੂਨ ਆ ਉਹ ਪਾਣੀ ਬਣ ਗਿਆ।
ਲੱਗਦਾ ਸਾਨੂੰ ਇਹ ਲੋਲੀਪੌਪ ਦਿੱਤਾ ਹੈਗਾ ਕਿ ਤੁਸੀਂ ਮਤਲਬ ਇੰਨੇ ਕੁ ਸਟਰੋਂਗ ਨਹੀਂ ਹੈਗੇ ਕਿ ਜੇ ਆਪਣਾ ਸਤਾਈ ਅਠਾਈ ਨੂੰ ਇਹ ਨਹੀਂ ਮਤਲਬ ਸਟੇਸ਼ਨ ਚੁਆਇਸ ਕਰਾਉਂਦੇ ਤਾਂ ਆਪਾਂ ਹੋਰ ਸੰਘਰਸ਼ ਕਰ ਸਕਦੇ ਹਾਂ, ਅਠਾਈ ਦਾ ਆਪਾਂ ਫੇਰ ਲਾ ਦਾਂਗੇ ਸੰਘਰਸ਼, ਉੱਥੇ ਆ ਜਿਓ, ਦੇਖ ਲਾਂਗੇ ਤੁਹਾਡਾ ਕਿੰਨਾ ਕੁ ਮਤਲਬ ਜ਼ੋਰ ਤੁਸੀਂ ਉਸ ਟਾਈਮ ਲਾ ਲਓਗੇ। ਸੋ ਇਹੋ ਜਿਹੀਆਂ ਗੱਲਾਂ ਨਾ ਕਰਿਆ ਕਰੀਏ ਜਿੱਥੇ ਸਾਨੂੰ ਇਹ ਲੱਗਦਾ ਹੁੰਦਾ ਹੈਗਾ ਕਿ ਜਥੇਬੰਦੀ ਸਪੋਰਟ ਕਰਨੀ ਬਣਦੀ ਹੈਗੀ, ਜਥੇਬੰਦੀ ਜਿਹੜੀ ਹੈਗੀ ਆਪਾਂ ਨੂੰ ਤਾਰੀਫ ਕਰਨੀ ਬਣਦੀ ਹੈਗੀ, ਤਾਂ ਉੱਥੇ ਇਹੋ ਜਿਹੇ ਮੈਸੇਜ ਅਸੀਂ ਨਾ ਕਰਿਆ ਕਰੀਏ। ਇੱਥੇ ਜਿਹੜਾ ਲਾਈਵ ਆ ਨਾ, ਲਾਈਵ ਈਟੀਟੀ ਤੇਈ ਸੌ ਚੌਂਹਠ ਉਨਾਹਠ ਸੌ ਚੁਰਾਨਵੇਂ ਯੂਨੀਅਨ ਹੋਈ ਹੈਗੀ, ਨਾ ਕਿ ਸਿੱਖਿਆ ਮੰਤਰੀ ਲਾਈਵ ਹੋਇਆ ਹੋਵੇ ਜਿਹੜਾ ਤੁਸੀਂ ਇਹੋ ਜਿਹੇ ਕਮੈਂਟ ਕਰਦੇ ਹੋ। ਸੋ ਇਹੋ ਜਿਹੇ ਕਮੈਂਟ ਕਰਨ ਵਾਲਿਆਂ ਨੂੰ ਮੇਰੀ ਬੇਨਤੀ ਹੈਗੀ ਕਿ ਦੇਖ ਵੀਰ, ਇਹੋ ਜਿਹੇ ਮੈਂ ਆਪਾਂ ਮੈਸੇਜ ਕਮੈਂਟ ਨਾ ਕਰਿਆ ਕਰੀਏ। ਸੋ ਤੇਈ ਸੌ ਚੌਂਹਠ ਭਰਤੀ ਦੀ ਜਿਹੜੀ ਸਟੇਸ਼ਨ ਚੋਇਸ ਹੈ ਸੋਮਵਾਰ ਮੰਗਲਵਾਰ ਹੋ ਜਾਣੀ ਹੈਗੀ, ਔਰ ਉਨਾਹਠ ਸੌ ਚੁਰਾਨਵੇਂ ਭਰਤੀ ਦੀ ਜਿਹੜੀ ਹੈਗੀ ਸਿਲੈਕਸ਼ਨ ਲਿਸਟ ਉਹ ਬਹੁਤ ਜਿਹੜੀ ਜਲਦੀ ਉਹ ਵੀ ਆ ਰਹੀ ਹੈਗੀ। ਬਾਈ ਨੇ ਦੱਸਿਆ ਕਿ ਕੱਲ ਨੂੰ ਸੌ ਪਰਸੈਂਟ ਜਿਹੜੇ ਆਪਾਂ ਨੂੰ ਉਸ ਦੀ ਪੂਰੀ ਉਮੀਦ ਹੈਗੀ। ਇਸ ਤੋਂ ਬਾਅਦ ਜੇ ਆਪਾਂ ਨੂੰ ਲੱਗਿਆ ਕਿ ਕੋਈ ਹੇਰ ਫੇਰ ਹੈਗੀ ਤਾਂ ਆਪਾਂ ਕੋਈ ਤੇਈ ਸੌ ਚੌਂਹਠ ਦੀ ਸਟੇਸ਼ਨ ਚੋਇਸ ਜਾਂ ਸਟੇਸ਼ਨ ਅਲਾਟਮੈਂਟ ਜਾਂ ਤੇਈ ਸੌ ਚੌਂਹਠ ਦੀ ਜੁਆਇਨਿੰਗ ਤੱਕ ਨਹੀਂ ਬੈਠੇ। ਆਪਾਂ ਬੈਠੇ ਹਾਂਗੇ ਉਨਾਹਠ ਸੌ ਚੁਰਾਨਵੇਂ ਵਾਸਤੇ, ਆਪਾਂ ਬੈਠੇ ਹਾਂ ਤੇਈ ਸੌ ਚੌਂਹਠ ਵਾਸਤੇ, ਦੋਨੋਂ ਹੀ ਭਰਤੀਆਂ ਵਾਸਤੇ ਆਪਾਂ ਜਿਹੜਾ ਹੈਗਾ ਜਥੇਬੰਦੀ ਦਾ ਏਕਾ ਬਣਿਆਗਾ, ਦੋਨੋਂ ਹੀ ਭਰਤੀਆਂ ਨੂੰ ਅਸੀਂ ਲੈ ਕੇ ਚੱਲੇ ਹੋਏ ਹਾਂਗੇ। ਸੋ ਨਾਲ ਬੇਨਤੀ ਫੰਡ ਬਾਰੇ ਵੀ ਹੈਗੀ ਕਿ ਦੇਖੋ ਥੋੜਾ ਥੋੜਾ ਫੰਡ ਸਾਰੇ ਸਾਥੀ ਕਰਦੇ ਰਿਹਾ ਕਰੋ, ਭਾਵੇਂ ਉਹ ਤੇਈ ਸੌ ਚੌਂਹਠ ਜਥੇਬੰਦੀ ਦਾ ਜਿਹੜਾ ਖਾਤਾ ਹੈਗਾ ਉਸ ਵਿੱਚ ਕਰਦੇ ਰਹੋ, ਜਾਂ ਜਿਹੜਾ ਸਾਡੇ ਉਨਾਹਠ ਸੌ ਚੁਰਾਨਵੇਂ ਸਾਥੀ ਦਾ ਜਿਹੜਾ ਖਾਤਾ ਨੰਬਰ ਚੱਲਦਾ ਹੈਗਾ ਉਸ ਵਿੱਚ ਅਸੀਂ ਕਰਦੇ ਰਹੀਏ, ਕਿਉਂਕਿ ਫੰਡ ਵੀ ਹੈ ਜਿਹੜਾ ਜ਼ਰੂਰੀ ਹੈਗਾ। ਫੰਡ ਦੇ ਨਾਲ ਹੀ ਹੈ ਜਿਹੜਾ ਇੱਥੋਂ ਵਰਕ ਕਰਨਾ ਜਿਹੜਾ ਸੌਖਾ ਹੋ ਜਾਂਦਾ ਹੈਗਾ। ਮੈਂ ਪਹਿਲਾਂ ਅਕਸਰ ਗੱਲਾਂ ਕਰਦਾ ਹੁੰਦਾ ਗਾ ਗਰੁੱਪਾਂ ਦੇ ਵਿੱਚ ਕਿ ਇੱਕ ਪਾਸੇ ਤਾਂ ਅਸੀਂ ਜਿਹੜਾ ਆਪਣੇ ਜਿਹੜਾ ਗਾ ਪੱਲੋਂ ਪੈਸੇ ਲਗਾਈ ਜਾਂਦੇ ਹੈਗੇ, ਉੱਤੋਂ ਅਸੀਂ ਸਮਾਂ ਵੀ ਦੇਈ ਜਾਂਦੇ ਹੈਗੇ। ਸਾਡੇ ਕੋਈ ਮਤਲਬ ਕੋਈ ਘਰਾਂ 'ਚ ਕੋਈ ਵੱਡੀ ਇਨਕਮ ਨਹੀਂ ਹੈਗੀ ਗੀ, ਇਹੋ ਜਿਹੇ ਜਿਹੇ ਤੁਸੀਂ ਹੋਗੇ ਇਹੋ ਜਿਹੇ ਅਸੀਂ ਹੈਗੇ, ਪਰ ਫਿਰ ਵੀ ਇੱਕ ਆੜ ਲੈ ਕੇ ਚੱਲਾਂਗੇ, ਇੱਕ ਮਤਲਬ ਹੌਸਲਾ ਜਿਹਾ ਲੈ ਕੇ ਚੱਲਾਂਗੇ ਕਿ ਨਹੀਂ ਯਾਰ ਤੇਈ ਸੌ ਚੌਂਹਠ ਸਾਥੀਆਂ ਨੂੰ ਰੁਜ਼ਗਾਰ ਤੇ ਲੈ ਕੇ ਆਉਣਾਗਾ। ਬਾਈ ਹੋਰਾਂ ਨੇ ਇੱਕ ਜਿਹੜਾ ਗਾ ਬੀੜਾ ਇਹ ਚੱਕਿਆ ਹੋਇਆ ਕਿ ਉਨਾਹਠ ਸੌ ਚੁਰਾਨਵੇਂ ਨੂੰ ਅਸੀਂ ਨੇ ਜਿਹੜਾ ਗਾ ਰੁਜ਼ਗਾਰ ਤੇ ਲੈ ਕੇ ਆਉਣਾਗਾ। ਸੋ ਬੇਨਤੀ ਹੈ ਕਿ ਸਾਥੀਓ ਫੰਡ ਦੀ ਵੀ ਥੋੜੀ ਥੋੜੀ ਅਸੀਂ ਹੈਲਪ ਕਰਦੇ ਰਿਹਾ ਕਰੀਏ, ਔਰ ਜਿਵੇਂ ਵੀ ਅਗਲੀ ਜਿਹੜੀ ਵੀ ਕੋਈ ਰਣਨੀਤੀ ਹੋਊਗੀ ਉਸ ਬਾਰੇ ਜਿਹੜਾ ਬਾਈ ਜਿਹੜਾ ਗਾ ਜਾਣਕਾਰੀ ਉਹ ਸਾਂਝੀ ਕਰਨਗੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਬਹੁਤਾ ਜਾਣਕਾਰੀ ਚਾਹੇ ਤੇਈ ਸੌ ਚੌਂਹਠ ਸੰਬੰਧੀ ਹੋਵੇ, ਚਾਹੇ ਉਨਾਹਠ ਸੌ ਚੁਰਾਨਵੇਂ ਸੰਬੰਧੀ ਹੋਵੇ, ਜਾਣਕਾਰੀ ਸਾਂਝੀ ਕਰ ਚੁੱਕੇ ਹਾਂ। ਇਸ ਦੇ ਨਾਲ ਨਾਲ ਸਾਥੀਓ, ਜਿਵੇਂ ਨੋਟੀਫਿਕੇਸ਼ਨ ਤੇਈ ਸੌ ਚੌਂਹਠ ਸੰਬੰਧੀ ਜਿਹੜਾ ਸਟੇਸ਼ਨ ਚੋਇਸ ਸੰਬੰਧੀ ਦੇਖਣ ਨੂੰ ਮਿਲਿਆ, ਇਹ ਕਿਵੇਂ ਦੇਖਣ ਨੂੰ ਮਿਲਿਆ, ਇਹ ਵੀ ਤੁਹਾਨੂੰ ਸਾਥੀ ਹਰਜੀਤ ਵੱਲੋਂ ਦੱਸ ਦਿੱਤਾ ਗਿਆ ਹੈ। ਇਸ ਦੇ ਨਾਲ ਨਾਲ ਸਾਥੀਆਂ ਦੇ ਵਿੱਚ ਕਿਤੇ ਨਾ ਕਿਤੇ ਕੁਐਸਚਨ ਮਾਰਕ ਕੇ ਖੜਾ ਹੋ ਗਿਆ ਹੈ ਵੀ ਜਿਹੜੀ ਇੰਨੀ ਲੰਬਾ ਸਮਾਂ ਜਿਹੜਾ ਇੰਨਾ ਲੰਬਾ ਸਮਾਂ ਜਿਹੜਾ ਇੰਨਾ ਲੰਬਾ ਸਮਾਂ ਜਿਹੜਾ ਡਿਪਾਰਟਮੈਂਟ ਨੇ ਚਾਹੇ ਸਤਾਈ
ਮਾਫ ਕਰਨਾ ਸਾਥੀਓ, ਉਹ ਨਾ ਲਾਈਵ ਚੱਲ ਰਿਹਾ ਸੀ ਨਾ, ਵਿੱਚ ਦੂਜੇ ਫੋਨ ਤੇ ਨਾ ਇੱਕ ਥੋੜਾ ਜਿਹਾ ਕੁਝ ਹਾਸੀ ਮਜ਼ਾਕ ਵਾਲਾ ਚੱਲ ਪਿਆ ਸੀਗਾ, ਮਾਫ ਕਰਨਾ, ਉਹ ਕੰਟਰੋਲ ਨਹੀਂ ਕਰ ਸਕੇਗੇ ਥੋੜਾ ਜਿਹਾ ਹਾਸੀ ਤੇ। ਸੋ ਜਿਹੜੀ ਜਾਣਕਾਰੀ ਉਹ ਦੱਸ ਦੇ।
ਸਾਥੀਓ, ਮਾਫੀ ਚਾਹੁੰਦੇ ਆ, ਦੱਸ ਰਹੇ ਸੀ ਵੀ ਜੋ ਨੋਟੀਫਿਕੇਸ਼ਨ ਦੇਖਣ ਨੂੰ ਮਿਲਿਆ ਉਹ ਕਿਵੇਂ ਦੇਖਣ ਨੂੰ ਮਿਲਿਆ, ਇਹ ਵੀ ਤੁਹਾਡੇ ਅੱਗੇ ਜਾਣਕਾਰੀ ਸਾਂਝੀ ਕਰ ਚੁੱਕੇ ਹਾਂ। ਇਸ ਦੇ ਨਾਲ ਨਾਲ ਇੱਕ ਬੇਨਤੀ, ਚਾਹੇ ਉਹ ਤੇਈ ਸੌ ਚੌਂਹਠ ਕੈਡਰ ਹੋਵੇ, ਚਾਹੇ ਉਹ ਉਨਾਹਠ ਸੌ ਚੁਰਾਨਵੇਂ ਕੈਡਰ ਹੋਵੇ, ਉਹਨਾਂ ਨੂੰ ਕਹਿਣਾ ਚਾਹੁੰਦੇ ਹੋ, ਕਿਉਂਕਿ ਸਰਕਾਰਾਂ ਜਿਹੜੀਆਂ ਆਪਣੀਆਂ ਸਟੇਸ਼ਨ ਚੁਆਇਸ ਹੋ ਰਹੀ ਹੈ, ਚਾਹੇ ਲਿਸਟਾਂ ਹੋ ਰਹੀ ਹੈ, ਇਹ ਤੁਹਾਨੂੰ ਪਤਾ ਭਲੀ ਭਾਂਤੀ ਇਹ ਪਹਿਲਾਂ ਵੀ ਹੋ ਚੁੱਕੀਆਂ ਨੇ ਤੇ ਇਸ ਤੋਂ ਬਾਅਦ ਸਰਕਾਰਾਂ ਦੇ ਕੀ ਹਾਲ ਨੇ, ਅਧਿਕਾਰੀਆਂ ਦੇ ਕੀ ਹਾਲ ਨੇ, ਤੁਹਾਨੂੰ ਵੀ ਪਤਾ ਹੈ। ਸੋ ਮੈਂ ਬੇਨਤੀ ਉਹਨਾਂ ਸਾਥੀਆਂ ਨੂੰ ਕਰਨਾ ਚਾਹੂੰਗਾ ਵੀ ਨੋਟੀਫਿਕੇਸ਼ਨ ਦੇਖ ਕੇ ਕਿਤੇ ਇੰਨਾ ਖੁਸ਼ ਨਾ ਹੋ ਜਾਏ ਵੀ ਵੀ ਆਪਾਂ ਘਰੇ ਹੀ ਬੈਠੇ ਰਹੀਏ। ਸੋ ਸਾਥੀਓ, ਜੇਕਰ ਆ ਜਿਹੜੀ ਸਤਾਈ ਅਠਾਈ ਤਰੀਕ ਡਿਪਾਰਟਮੈਂਟ ਵੱਲੋਂ ਸਟੇਸ਼ਨ ਚੁਆਇਸ ਸੰਬੰਧੀ ਕਰਵਾਈ ਦਿੱਤੀ ਗਈ ਹੈ, ਜੇਕਰ ਇਹਨਾਂ ਤਰੀਕਾਂ ਤੇ ਤੇ ਜਿਵੇਂ ਕਿ ਕੱਲ ਆਪਣੀ ਲਿਸਟ ਉਨਾਹਠ ਸੌ ਚੁਰਾਨਵੇਂ ਲਿਸਟ ਦੇ ਸੰਬੰਧੀ ਜੋ ਡਿਪਾਰਟਮੈਂਟ ਨੇ ਹਵਾਲਾ ਦਿੱਤਾ ਹੈ, ਉਸ ਸੰਬੰਧ ਦੇ ਵਿੱਚ ਜੇਕਰ ਕੋਈ ਵੀ ਕਾਰਵਾਈ ਡਿਪਾਰਟਮੈਂਟ ਵੱਲੋਂ ਨਹੀਂ ਹੁੰਦੀ ਹੈ ਤਾਂ ਆਉਣ ਵਾਲੇ ਕੋਈ ਵੀ ਯੂਨੀਅਨ ਤੇਈ ਸੌ ਚੌਂਹਠ ਚਾਹੇ ਉਨਾਹਠ ਸੌ ਚੁਰਾਨਵੇਂ ਵੱਲੋਂ ਕੋਈ ਵੀ ਰਣਨੀਤੀ ਬਣਾਈ ਜਾਂਦੀ ਹੈ ਧਰਨੇ ਸੰਬੰਧੀ, ਤਾਂ ਉਸ ਲਈ ਤਿਆਰ ਬਰ ਤਿਆਰ ਹੋ। ਇਸ ਦੇ ਨਾਲ ਨਾਲ ਬੇਨਤੀ ਇਹ ਕਰਾਂਗੇ ਵੀ ਜਦੋਂ ਧਰਨੇ ਦਾ ਅਨਾਉਂਸਮੈਂਟ ਕੀਤਾ ਜਾਂਦਾ ਹੈ ਤਾਂ ਗਰੁੱਪਾਂ ਦੇ ਵਿੱਚ ਬਿਲਕੁਲ ਸਨਾਟਾ ਛਾ ਜਾਂਦਾ ਹੈ, ਜਿਵੇਂ ਕਿ ਕੋਈ ਤੇਈ ਸੌ ਚੌਂਹਠ ਭਰਤੀ ਜਾਂ ਉਨਾਹਠ ਸੌ ਚੁਰਾਨਵੇਂ ਭਰਤੀ ਹੋਵੇ ਹੀ ਨਾ। ਸੋ ਇਸ ਦੇ ਨਾਲ ਨਾਲ ਇਹ ਕਹਿੰਦੇ ਵੀ ਦੋ ਸਾਲ ਤੋਂ ਉੱਤੇ ਕਿਤੇ ਨਾ ਕਿਤੇ ਜੁਆਇਨਿੰਗ ਦੇ ਵੇਟ ਕਰਦੇ ਉਨਾਹਠ ਸੌ ਚੁਰਾਨਵੇਂ ਨੂੰ ਹੋ ਗਿਆ ਤੇ ਪੰਜ ਸਾਲ ਲਗਭਗ ਹੋ ਗਿਆ ਤੇਈ ਸੌ ਚੌਂਹਠ ਨੂੰ। ਸੋ ਹੁਣ ਵੇਲਾ ਘਰੇ ਬੈਠਣ ਦਾ ਨਹੀਂਗਾ, ਕੋਈ ਸੁਸਤੀਆਂ ਮਾਰਦਾ ਨਹੀਂ ਹੋ, ਕੋਈ ਕੰਬਲਾਂ ਜਾਂ ਰਜਾਈਆਂ ਦੇ ਵਿੱਚ ਬੈਠ ਕੇ ਨਿੱਘ ਮਾਣਦਾ ਨਹੀਂ ਹੈਗਾ। ਜੇਕਰ ਸਰਕਾਰ ਇਸ ਲਾਈਵ ਦੇ ਮਾਧਿਅਮ ਰਾਹੀਂ ਜੋ ਵੀ ਚਾਹੇ ਅਧਿਕਾਰੀ ਸੁਣ ਰਹੇ ਨੇ, ਜੋ ਵੀ ਨੇ, ਉਹਦੇ ਨਾਲ ਬੇਨਤੀ ਤੇ ਚੇਤਾਵਨੀ ਵੀ ਦਿੰਦੇ ਆ, ਜੇਕਰ ਇਹ ਸਤਾਈ ਅਠਾਈ ਤਰੀਕ ਤੱਕ ਤੇਈ ਸੌ ਚੌਂਹਠ ਦਾ ਜਿਹੜਾ ਪੋਰਟਲ ਸੰਬੰਧੀ ਕਾਰਵਾਈ ਸਹੀ ਤਰੀਕੇ ਨਾਲ ਨਹੀਂ ਕਰਦੀ ਤੇ ਨਾਲ ਦੀ ਨਾਲ ਉਨਾਹਠ ਸੌ ਚੁਰਾਨਵੇਂ ਦਾ ਜਿਹੜਾ ਲਿਸਟ ਸੰਬੰਧੀ ਤੇ ਆਉਣ ਵਾਲੀ ਜਿਹੜੀ ਸਟੇਸ਼ਨ ਚੁਆਇਸ ਸੰਬੰਧੀ ਕਾਰਵਾਈ ਨਹੀਂ ਕਰਦੀ, ਤੇ ਪੰਜਾਬ ਦੇ ਵਿੱਚ ਚਾਹੇ ਉਹ ਸਿੱਖਿਆ ਮੰਤਰੀ ਦੇ ਪਿੰਡ ਗੰਭੀਰਪੁਰ ਹੋਵੇ, ਚਾਹੇ ਡੀਪੀਓ ਦਫ਼ਤਰ ਮੋਹਾਲੀ ਹੋਵੇ, ਚਾਹੇ ਹੋਰ ਕਿਸੇ ਪੰਜਾਬ ਦੇ ਕੋਨੇ ਤੇ ਹੋਵੇ, ਈਟੀਡੀ ਤੇਈ ਸੌ ਚੌਂਹਠ ਤੇ ਉਨਾਹਠ ਸੌ ਚੁਰਾਨਵੇਂ ਜਥੇਬੰਦੀ ਵੱਲੋਂ ਲਗਾਤਾਰ ਜਿਵੇਂ ਕਿ ਪਹਿਲਾਂ ਪ੍ਰਯਾਸ ਕੀਤੇ ਜਾ ਰਹੇ ਹਨ, ਸੰਘਰਸ਼ ਕੀਤਾ ਜਾਊਗਾ, ਵਿਰੋਧ ਕੀਤਾ ਜਾਊਗਾ। ਆਪਣੀਆਂ ਮੰਗਾਂ ਇੱਕੋ ਨੇ, ਦੋਨੋਂ ਭਰਤੀਆਂ ਨੂੰ ਜੁਆਇਨਿੰਗ ਦਿੱਤੀ ਜਾਵੇ ਤੇ ਸਕੂਲਾਂ ਦੇ ਵਿੱਚ ਭੇਜਿਆ ਜਾਵੇ। ਸੋ ਸਾਥੀਓ, ਇਸ ਦੇ ਨਾਲ ਨਾਲ ਫੰਡ ਦੀ ਵੀ ਬੇਨਤੀ ਬਾਈ ਹਰਜੀਤ ਵੱਲੋਂ ਵੀ ਕੀਤੀ ਗਈ ਹੈ ਤੇ ਉਨਾਹਠ ਸੌ ਚੁਰਾਨਵੇਂ ਕੈਡਰ ਨੂੰ ਵੀ ਬੇਨਤੀ ਕਰਨੇ ਆ ਵੀ ਸਾਥੀਓ ਲਗਾਤਾਰ ਇੱਥੇ ਵਰਕ ਕਰ ਰਹੇ ਆ, ਤੁਹਾਨੂੰ ਵੀ ਪਤਾ ਹੈ ਜਿਹੜੇ ਚੰਡੀਗੜ੍ਹ ਦਾ ਖਰਚਾ ਹੈ ਜੋ ਵੀ ਹੈ ਸਭ ਤੁਹਾਨੂੰ ਪਤਾ ਹੈ। ਸੋ ਬੇਨਤੀ ਕਰਨੇ ਆ ਬਹੁਤੇ ਤੋਂ ਬਹੁਤਾ ਤੇ ਥੋੜੇ ਥੋੜਾ ਜਿੰਨਾ ਹੋ ਸਕੇ ਆਪਦਾ ਫੰਡ ਦਾ ਸਹਿਯੋਗ। ਸਾਥੀ ਬੱਗਾ ਬਡਾਲ ਜੀ ਦਾ ਅਕਾਊਂਟ ਸਾਂਝਾ ਕੀਤਾ ਗਿਆ ਤੇ ਤੇਈ ਸੌ ਚੌਂਹਠ ਗੁਰਸੰਗਤ ਗੁਰਸੰਗਤ ਬੁਢਲਾਡਾ ਜੀ ਦਾ ਜਿਹੜਾ ਅਕਾਊਂਟ ਸਾਂਝਾ ਕੀਤਾ ਗਿਆ। ਸੋ ਤੇਈ ਸੌ ਚੌਂਹਠ ਕੈਡਰ ਤੇਈ ਸੌ ਚੌਂਹਠ ਖਾਤਿਆਂ ਦੇ ਵਿੱਚ ਜਿਹੜਾ ਕਿ ਖਾਤਾ ਸਾਂਝਾ ਕੀਤਾ ਗਿਆ ਅਤੇ ਉਨਾਹਠ ਸੌ ਚੁਰਾਨਵੇਂ ਕੈਡਰ ਉਨਾਹਠ ਸੌ ਚੁਰਾਨਵੇਂ ਜਿਹੜਾ ਖਾਤਾ ਸਾਂਝਾ ਗਿਆ ਉਸ ਦੇ ਵਿੱਚ ਆਪਦਾ ਬਣਦਾ ਸਹਿਯੋਗ ਜ਼ਰੂਰ ਦਿਓ ਜੀ। ਬਾਕੀ ਜੋ ਵੀ ਜਾਣਕਾਰੀ ਹੋਏਗੀ, ਚਾਹੇ ਉਹ ਲਿਸਟਾਂ ਸੰਬੰਧੀ ਹੋਵੇ, ਚਾਹੇ ਉਹ ਸਟੇਸ਼ਨ ਚੋਇਸ ਸੰਬੰਧੀ ਹੋਵੇ, ਉਹ ਲਾਈਵ ਦੇ ਮਾਧਿਅਮ ਰਾਹੀਂ ਜਾਂ ਆਡੀਓ ਦੇ ਮਾਧਿਅਮ ਰਾਹੀਂ ਜਾਂ ਮੈਸੇਜ ਦੇ ਮਾਧਿਅਮ ਰਾਹੀਂ ਦੇ ਦਿੱਤੀ ਜਾਊਗੀ। ਸੋ ਸਾਥੀਆਂ ਨੂੰ ਬੇਨਤੀ ਹੈ, ਗਰੁੱਪ ਦੇ ਵਿੱਚ ਪੋਜ਼ਿਟਿਵ ਮਾਹੌਲ ਬਣਾ ਕੇ ਰੱਖੋ। ਜੇਕਰ ਸਰਕਾਰ, ਫਿਰ ਮੈਂ ਬੇਨਤੀ ਕਰਨਾ ਜੋ ਜੇਕਰ ਸਰਕਾਰ ਇਹਨਾਂ ਦਿੱਤੀਆਂ ਹੋਈਆਂ ਤਰੀਕਾਂ ਤੋਂ ਮੁਕਰਦੀਆਂ ਨੇ ਜਾਂ ਫਿਰ ਅਵੇਸਲਾਪਣੀ ਜਾਂ ਫਿਰ ਵੀ ਕੋਈ ਚਾਲਬਾਜ਼ੀਆਂ ਕਰਦੀਆਂ ਨੇ, ਤੇ ਆਪਾਂ ਮੁੜ ਤੋਂ ਸੰਘਰਸ਼ ਦਾ ਬਿਗੁਲ ਵਜਾਵਾਂਗੇ। ਫਿਲਹਾਲ ਆਪਣਾ ਭਰਤੀ ਤੇ ਦੋਵੇਂ ਭਰਤੀਆਂ ਦਾ ਪ੍ਰੋਸੈਸ ਬੜਾ ਸਮੂਥਲੀ ਤੇ ਸਹੀ ਤਰੀਕੇ ਨਾਲ ਚੱਲ ਰਿਹਾ। ਸੋ ਵਾਹਿਗੁਰੂ ਅੱਗੇ ਇਹੀ ਅਰਦਾਸ ਕਰਦੇ ਹਾਂ ਵੀ ਇਹੀ ਇਸ ਤਰੀਕੇ ਨਾਲ ਵਰਕ ਪੂਰਾ ਹੋ ਕੇ ਆਪਾਂ ਜਲਦੀ ਸਕੂਲਾਂ ਦੇ ਵਿੱਚ ਜਾਈਏ।
ਉਨਾਹਠ ਸੌ ਚੁਰਾਨਵੇਂ ਦੇ ਸਟੇਸ਼ਨ ਚੋਇਸ ਬਾਰੇ ਦੱਸੋ।
ਹਾਂ ਸਾਥੀਓ, ਕਮੈਂਟ ਆ ਰਹੇ ਸੀ ਨੇ ਵੀ ਸਟੇਸ਼ਨ ਚੋਇਸ ਉਨਾਹਠ ਸੌ ਚੁਰਾਨਵੇਂ ਸਟੇਸ਼ਨ ਚੋਇਸ। ਮੈਂ ਪੁੱਛਣਾ ਚਾਹੁੰਦਾ ਕਿ ਤੁਹਾਡੀ ਲਿਸਟਾਂ ਆ ਗਈਆਂ ਨੇ? ਜਦੋਂ ਤੱਕ ਆਪਣੀਆਂ ਲਿਸਟਾਂ ਨਹੀਂ ਆਉਂਦੀਆਂ, ਉਦੋਂ ਤੱਕ ਆਪਣੀ ਸਟੇਸ਼ਨ ਚੋਇਸ ਕਿਵੇਂ ਹੋ ਸਕਦੀ ਹੈ? ਪਹਿਲਾਂ ਤੇਈ ਸੌ ਚੌਂਹਠ ਦੀ ਸਟੇਸ਼ਨ ਚੋਇਸ ਹੋਵੇਗੀ, ਉਸ ਤੋਂ ਬਾਅਦ ਉਨਾਹਠ ਸੌ ਚੁਰਾਨਵੇਂ ਜਿਹੜੀ ਸਟੇਸ਼ਨ ਚੋਇਸ ਪੋਰਟਲ ਆਪਾਂ ਨੂੰ ਖੋਲ੍ਹਣ ਨੂੰ ਦੇਖਣ ਨੂੰ ਮਿਲੇਗਾ। ਸੋ ਥੋੜੀ ਜਿਹੀ ਸੈਂਸ ਨੂੰ ਵੀ ਆਪਦਾ ਪ੍ਰਯੋਗ ਕਰਿਆ ਕਰੋ ਵੀ ਕਦੋਂ ਕੀ ਕੀ ਚੀਜ਼ ਹੋਣੀਆਂ ਨੇ।
ਇੱਕ ਨਾ ਸਾਥੀਓ ਕਮੈਂਟ ਕਰ ਰਹੇ ਹੈਗੇ ਨੇ ਵੀ ਜਿਹੜੀ ਇਸ ਤੇਈ ਸੌ ਚੌਂਹਠ ਦੇ ਭਰਤੀ ਦੇ ਵਿੱਚ ਜੇਕਰ ਕੋਈ ਜਿਹੜਾ ਲੱਗਿਆ ਹੋਇਆ ਕੈਂਡੀਡੇਟ ਹੈ ਜਾਂ ਛਿਆਹਠ ਪੈਂਤੀ ਦਾ ਕਹਿ ਲਓ, ਉਹ ਪੁੱਛ ਰਹੇ ਨੇ ਵੀ ਉਹਨਾਂ ਨੂੰ ਸਕੂਲ ਅਲੱਗ ਮਿਲੇਗਾ ਜਾਂ ਉਹ ਹੀ ਰਹੇਗਾ। ਤਾਂ ਇੱਥੇ ਸਾਥੀਓ ਸਾਫ਼ ਲਿਖਿਆ ਵੀ ਸਕੂਲ ਹੈ ਜਿਹੜਾ ਉਹ ਹੀ ਰਹੇਗਾ, ਭਲਾ ਹੀ ਉਹ ਤੇਈ ਸੌ ਚੌਂਹਠ ਦੇ ਵਿੱਚ ਜੁਆਇਨ ਕਰੇ, ਸਕੂਲ ਉਹਦਾ ਜਿਹੜਾ ਪਹਿਲਾਂ ਮਿਲਿਆ ਹੋਇਆ ਉਹ ਵਾਲਾ ਹੀ ਰਹੇਗਾ। ਤਾਂ ਦੂਸਰੀ ਗੱਲ, ਇੱਕ ਸਾਥੀ ਗੱਲ ਕਰ ਰਹੇ ਸੀਗੇ ਈ ਡਬਲਯੂ ਐਸ ਦੀ ਇੰਸਟਰਕਸ਼ਨਾਂ ਨੂੰ ਲੈ ਕੇ। ਸਾਥੀਓ ਆਪਣਾ ਮੁੱਦਾ ਮੈਂ ਅਸੀਂ ਚਲੋ ਅੱਗੇ ਤੁਸੀਂ ਵੀ ਕਮੈਂਟਾਂ ਦੇ ਵਿੱਚ ਕਹਿੰਦੇ ਜੀ ਆਪਣਾ ਮੁੱਦਾ ਜਿਹੜਾ ਸਿਰਫ ਸਿਰਫ ਜੁਆਇਨਿੰਗ ਹੈ, ਇੰਸਟਰਕਸ਼ਨਾਂ ਲੈਣੀਆਂ ਨਹੀਂ ਲੈਣੀਆਂ ਉਹ ਡਿਪਾਰਟਮੈਂਟ ਦਾ ਕੰਮ ਹੈ। ਆਪਾਂ ਇਸ ਟਾਈਮ ਸਿਰਫ ਤੇ ਸਿਰਫ ਇੱਕੋ ਗੱਲ ਜਾ ਕੇ ਕਰਦੇ ਹਾਂ, ਉਸ ਤੇ ਵਰਕ ਕਰ ਰਹੇ ਹਾਂ ਚਲੋ, ਪਰ ਆਪਣਾ ਜਿਹੜਾ ਫਿਲਹਾਲ ਦੀ ਘੜੀ ਮੁੱਦਾ ਇਹ ਵੀ ਸਾਨੂੰ ਜਿਹੜਾ ਆਪਦਾ ਸਾਨੂੰ ਸਕੂਲਾਂ ਦੇ ਵਿੱਚ ਜੁਆਇਨ ਕਰਵਾਇਆ ਜਾਵੇ।
ਇਸ ਤੇ ਵਰਕ ਕਰ ਰਹੇ ਹਾਂ।
ਉਹ ਕੋਰਟ ਦੇ ਫੈਸਲੇ ਅਨੁਸਾਰ ਹੋ ਰਿਹਾ ਸਰ।
ਉਸ ਤੇ ਉਸ ਤੇ ਆਪਾਂ ਨੂੰ ਇਹ ਵੀ ਕਿਹਾ ਗਿਆ ਤੇ ਆਪਾਂ ਵੀ ਇਹ ਗੱਲ ਕਹੀ ਹੈ ਵੀ ਜਦੋਂ ਕੋਰਟ ਦੇ ਆਰਡਰ ਆ ਚੁੱਕੇ ਨੇ ਤਾਂ ਉਸ ਨੂੰ ਤੁਸੀਂ ਲਾਗੂ ਕਰਕੇ ਤੁਸੀਂ ਜੁਆਇਨ ਕਰਵਾ ਸਕਦੇ ਜੀ। ਇੱਥੋਂ ਤੱਕ ਕਿ ਆ ਜਿਹੜਾ ਪਿੱਛੇ ਫੈਸਲਾ ਆਇਆ ਆਪਾਂ ਨੂੰ ਪਤਾ ਹੀ ਹੈ, ਕੋਰਟ ਨੇ ਜੱਜ ਸਾਹਿਬ ਨੇ ਇਹ ਕਿਹਾ ਵੀ ਦੋ ਹਫ਼ਤਿਆਂ ਦੇ ਵਿੱਚ ਵਿੱਚ ਇਹਨਾਂ ਦਾ ਕੰਮ ਹੈ ਜਿਹੜਾ ਮੁਕੰਮਲ ਕੀਤਾ ਜਾਵੇ। ਤਾਂ ਇੰਸਟਰਕਸ਼ਨ ਵਗੈਰਾ ਲੈਣਾ ਉਹ ਉਹਨਾਂ ਦਾ ਕੰਮ ਹੈ, ਉਹ ਦੋ ਹਫ਼ਤਿਆਂ ਦੇ ਵਿੱਚ ਜਿਹੜੀ ਅਗਲੀ ਤਰੀਕ ਪਈ ਆ ਉਹਨਾਂ ਨੇ ਜਮ੍ਹਾਂ ਕਰਵਾਉਣਾ ਹੀ ਕਰਵਾਉਣਾ ਉੱਥੇ।
ਉਹਨਾਂ ਦੀ ਸਿਰਦਰਦੀ ਆ ਉਹ।
ਹਾਂ, ਇਹ ਜਿਹੜੀ ਆ ਆਪਣੀ ਫਿਲਹਾਲ ਦੀ ਘੜੀ ਆਪਾਂ ਇਹ ਕਹਿੰਦੇ ਵੀ ਇਹ ਸਿਰਦਰਦੀ ਆਪਾਂ ਨਾ ਲਈਏ, ਇਹ ਡਿਪਾਰਟਮੈਂਟ ਦੀ ਸਿਰਦਰਦੀ ਹੈ ਵੀ ਉਹਨਾਂ ਨੇ ਕਿਵੇਂ ਕੀ ਕਰਨਾ ਹੈ। ਤਾਂ ਆਪਣਾ ਜਿਹੜਾ ਮਕਸਦ ਹੈ ਇੱਕੋ ਇੱਕ ਮਕਸਦ ਹੈ ਜੁਆਇਨਿੰਗ ਦਾ, ਤੇ ਆਪਾਂ ਉਸ ਨੂੰ ਲੈ ਕੇ ਲੱਗੇ ਹੋਏ ਆ। ਇਸ ਤੋਂ ਬਾਅਦ ਜੇਕਰ ਕਿਸੇ ਕੋਈ ਸਾਥੀ ਦਾ ਸਵਾਲ ਹੈਗਾ ਤਾਂ ਉਹ ਕਮੈਂਟ ਕਰ ਸਕਦੇ।
ਇੱਕ ਸਾਥੀ ਦਾ ਵਾਰ-ਵਾਰ ਮੈਸੇਜ ਆ ਰਿਹਾ ਹੈਗਾ, ਬੱਗਾ ਬਾਈ ਕਿੱਥੇ ਆ ਗਿਆ? ਬੱਗੇ ਜਿਹੜਾ ਬਾਈ ਹੈ ਨਾ, ਅੱਜ ਉਹ ਘਰੇ ਜਿਹੜਾ ਕੋਈ ਦਿੱਕਤ ਸੀਗੀ, ਉਹ ਨਹੀਂ ਆ ਸਕੇ, ਪਰ ਉਹ ਘਰੇ ਰਹਿੰਦਿਆਂ ਹੋਇਆਂ ਵੀ ਸਾਡੇ 'ਚ ਲਗਾਤਾਰ ਉਹ ਮੌਜੂਦ ਰਹੇ ਨੇਗੇ, ਉਹਨਾਂ ਦਾ ਸੰਪਰਕ ਆ ਜਿਹੜਾ ਸਿੱਖਿਆ ਮੰਤਰੀ ਨਾਲ ਲਗਾਤਾਰ ਰਿਹਾ।
ਮੈਰਿਜ ਮੈਰਿਜ ਹੈ।
ਸਾਥੀਓ, ਬਾਈ ਦਾ ਚਲੋ ਜਵਾਬ ਦੇਣੇ, ਕੋਈ ਕਹਿੰਦੇ ਬੱਗਾ ਬਾਈ ਕਿੱਥੇ, ਕੋਈ ਕਹਿੰਦੇ ਬੱਲੇ ਬਾਈ ਕਿੱਥੇ ਨੇ। ਸਾਥੀਓ, ਜਿੰਨੀ ਵੀ ਚਾਹੇ ਉਨਾਹਠ ਸੌ ਚੁਰਾਨਵੇਂ ਕਮੇਟੀ ਹੈ, ਚਾਹੇ ਤੇਈ ਸੌ ਚੌਂਹਠ ਕਮੇਟੀ ਹੈ, ਆਪਦੀਆਂ ਡਿਊਟੀਆਂ ਨਿਭਾ ਰਹੇ ਨੇ।
ਉਹ ਦੇ ਦੇ ਮੇਰਾ ਬੱਲੀ ਦੇ ਬੱਲੀ ਦੇ ਭੂਆ ਦੇ ਮੁੰਡੇ ਦਾ ਵਿਆਹ ਹੈ ਤੇ ਉਹਨੂੰ ਲੱਭੂ ਦੇ ਵਿੱਚ
ਸਮੇਂ-ਸਮੇਂ ਤੇ ਜੋ ਜੋ ਸਾਥੀ ਜਾਂਦੇ ਨੇ, ਆਪਦੀਆਂ ਜਿਹੜੀਆਂ ਜਾਣਕਾਰੀ ਗਰੁੱਪ ਦੇ ਵਿੱਚ ਸਾਂਝੀ ਕਰਦੇ ਰਹਿੰਦੇ ਨੇ।
ਵਿੱਚ ਹੈ।
ਦੋਨੋਂ ਜਥੇਬੰਦੀਆਂ ਆਪ ਦਾ ਬਖੂਬੀ ਵਰਕ ਕਰ ਰਹੇ ਨੇ। ਸੋ ਸਾਰੇ ਕੈਡਰ ਨੂੰ ਸਮੂਹ ਤੇਈ ਸੌ ਚੌਂਹਠ ਚਾਹੇ ਉਨਾਹਠ ਸੌ ਚੁਰਾਨਵੇਂ ਹੋਏ, ਏਕਾ ਬਣਾ ਕੇ ਰੱਖੋ, ਹੌਸਲਾ ਰੱਖੋ ਤੇ ਨਾਲ ਦੀ ਨਾਲ ਮੈਂ ਇਹੀ ਕਹਿਣਾ ਚਾਹੂੰਗਾ, ਤਿਆਰੀ ਵੀ ਰੱਖੋ। ਆਲਸੀ ਹੋ ਕੇ ਘਰੇ ਨਾ ਬੈਠਿਓ ਜੇ। ਜੇਕਰ ਜਦੋਂ ਵੀ ਯੂਨੀਅਨ ਕਾਲ ਦਿੰਦੀ ਹੈ ਵਿਦਆਊਟ ਐਨੀ ਲਾਮਬੰਦੀ, ਤੁਸੀਂ ਬਸ ਇਹੀ ਕਰਨਾ, ਜਿੱਥੇ ਕਾਲ ਦਿੰਦੀ ਉੱਥੇ ਪਹੁੰਚਣ ਦੀ ਕਿਰਪਾਲਤਾ ਕਰੋ ਜੀ।
ਬੈਗ ਪੈਕ Bag pack.
ਜੇ ਕਿਸੇ ਵੀ ਸਾਥੀ ਦਾ ਕੋਈ ਸਵਾਲ ਹੈ ਤਾਂ ਇੱਕ ਦੋ ਮਿੰਟਾਂ 'ਚ ਕਰ ਲਓ ਸਾਥੀਓ, ਕਿਉਂਕਿ ਲਾਈਵ ਨੂੰ ਬਾਹਲਾ ਲੰਮਾ ਨਹੀਂ ਲੈ ਕੇ ਜਾਣਾ ਚਾਹੁੰਦੇ ਅਸੀਂ।
ਹਾਂ।
ਜੇ ਕੋਈ ਹੈ ਤਾਂ ਜ਼ਰੂਰ। ਔਰ ਨਾਲ ਹੀ ਬੇਨਤੀ ਇਹ ਵੀ ਹੈਗੀ ਕਿ ਜਿਹੜੀਆਂ ਜਥੇਬੰਦੀਆਂ ਹੁੰਦੀਆਂ ਨੇ, ਇਹਨਾਂ ਨੂੰ ਅਸੀਂ ਇੱਦਾਂ ਨਾ ਕਿ ਉਹ ਉਹ ਨੇ ਜਾਂ ਉਹ ਨੇਗੇ, ਸਾਰੇ ਜਿਹੜਾ ਇੱਕ ਹੋ ਕੇ ਲੜ ਰਹੇ ਨੇਗੇ, ਭਾਵੇਂ ਉਹ ਤੇਈ ਸੌ ਚੌਂਹਠ ਜਥੇਬੰਦੀ ਹੋਵੇ, ਭਾਵੇਂ ਉਨਾਹਠ ਸੌ ਚੁਰਾਨਵੇਂ ਜਥੇਬੰਦੀ ਹੋਵੇ, ਸਾਰੇ ਨੇਗੇ ਜਿਹੜੇ ਜਥੇਬੰਦੀਆਂ ਇੱਕ ਜਿਹੜਾ ਸਾਂਝੇ ਫਰੰਟ ਤੋਂ ਲੜ ਰਹੀਆਂ ਨੇਗੀਆਂ। ਸੋ ਤਕਰੀਬਨ ਮੈਨੂੰ ਲੱਗਦਾ ਹੈਗਾ ਸਾਰੇ ਹੀ ਸਾਥੀਆਂ ਦੇ ਜਿਹੜੇ ਸਵਾਲਾਂ ਦੇ ਜਵਾਬ ਵੀ ਹੋ ਚੁੱਕੇ ਨੇਗੇ, ਕਿਉਂਕਿ ਅਕਸਰ ਅਸੀਂ ਜਦੋਂ ਵੀ ਲਾਈਵ ਹੁੰਦੇ ਹੈਗੇ ਤਕਰੀਬਨ ਸਾਰੇ ਜਿਹੜੀਆਂ ਨੇ ਗੱਲਾਂ ਬਾਤਾਂ ਅਸੀਂ ਸਾਂਝੇ ਕਰ ਲੈਂਦੇ ਹੈਗੇ। ਸੋ ਨਾਲ ਹੀ ਬੇਨਤੀ ਹੈਗੀ ਕਿ ਥੋੜਾ ਪੋਜ਼ਿਟਿਵ ਰਹੀਏ, ਕੱਲ ਦੀ ਵੇਟ ਕਰਦੇ ਹਾਂਗੇ ਕਿ ਜਲਦੀ ਹੈ ਜਿਹੜੀਆਂ ਉਨਾਹਠ ਸੌ ਚੁਰਾਨਵੇਂ ਭਰਤੀ ਸੰਬੰਧੀ ਜਿਹੜੀਆਂ ਸਿਲੈਕਸ਼ਨ ਲਿਸਟਾਂ ਆਪਾਂ ਨੂੰ ਕੱਲ ਨੂੰ ਦੇਖਣ ਨੂੰ ਜ਼ਰੂਰ ਮਿਲਣ। ਅੱਗੇ ਜੇਕਰ ਨਹੀਂ ਕੁਝ ਹੁੰਦਾ ਹੈਗਾ ਤਾਂ ਅਗਲੀ ਰਣਨੀਤੀ ਹੈਗੀ ਜਿਹੜੀ ਜਲਦੀ ਹੀ ਹੈਗੀ ਸਾਰੇ ਸਾਥੀਆਂ ਨਾਲ ਉਹ ਲਾਈਵ ਦੇ ਮਾਧਿਅਮ ਰਾਹੀਂ ਤੈਅ ਕਰ ਲੈਤੀ ਜਾਊਗੀ, ਔਰ ਉਸ ਦੀ ਹੈਗਾ ਜਿਹੜਾ ਉਸ ਦੀ ਜਿਹੜੀ ਤਿਆਰੀ ਹੈਗੀ ਸਾਥੀਓ, ਮਤਲਬ ਤਿਆਰ ਰਹੋ, ਲੋੜ ਪੈਣ ਤੇ ਆਪਾਂ ਜਿਹੜਾ ਅਗਲਾ ਹੈਗਾ ਜਿਹੜਾ ਸੰਘਰਸ਼ ਉਹ ਜ਼ਰੂਰ ਵਿੱਢਾਂਗੇ। ਵਾਹਿਗੁਰੂ ਮਿਹਰ ਕਰੇ ਕਿ ਸੰਘਰਸ਼ ਦੀ ਲੋੜ ਨਾ ਪਵੇ, ਇਹ ਤੋਂ ਪਹਿਲਾਂ ਹੀ ਜਿਹੜਾ ਆਪਣਾ ਕੰਮ ਹੋ ਜਾਵੇ। ਸੋ ਜੇ ਵੀ ਕਿਸੇ ਵੀ ਸਾਥੀ ਨੂੰ ਜਿਹੜਾ ਕੋਈ ਲਾਈਵ ਦੇ ਮਾਧਿਅਮ ਰਾਹੀਂ ਕਿਸੇ ਨੂੰ ਗਲਤ ਬੋਲਿਆ ਗਿਆ ਹੋਵੇ ਤਾਂ ਉਸ ਦੇ ਲਈ ਅਸੀਂ ਮਾਫੀ ਦੇ ਜਾਚਕ ਹਾਂ। ਸੋ ਸਾਰੇ ਸਾਥੀਆਂ ਨੂੰ ਇੱਕ ਵਾਰੀ ਫੇਰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।